ਸਤਿ ਸ਼੍ਰੀ ਅਕਾਲ ਦੋਸਤੋ, ਆਪਣਾ ਕਿੱਕਰ ਖੇੜੇ ਗੇਟ ਬਣਾ ਰਹੇ ਹਾਂ ਤੇ ਗੇਟ ਕਲਾਸੀਕਲ ਲੁੱਕ 20 ਬਾਈ 26 ਦਾ ਗੇਟ ਬਣਨਾ ਤੇ ਇਹ ਮੰਨ ਲਓ 20 ਫੁੱਟ ਦੀ ਚੌੜਾਈ ਹੈ ਤੇ 22 ਫੁੱਟ ਚੌੜਾਈ ਹੈ ਤੇ 28 ਫੁੱਟ ਜਾਂ 26 ਫੁੱਟ ਦੇ ਕਰੀਬ ਇਹਦੀ ਹਾਈਟ ਜਾਊਗੀ ਉੱਚੀ। ਤੇ ਤੁਹਾਡੇ ਸਾਹਮਣੇ ਕਲਾਸੀਕਲ ਲੁੱਕ ਡਿਜ਼ਾਈਨ ਤੇ ਆਪਣੇ ਇਹਦੇ ਗੇਟ ਦੀਆਂ ਤੁਸੀਂ ਵੀਡੀਓ ਦੇਖਣੀਆਂ ਚਾਹੁੰਦੇ ਹੋ ਪੁਰਾਣੇ ਜਿਹੜੇ ਆਪਾਂ ਬਣਾ ਚੁੱਕੇ ਆ, ਉਹਨਾਂ ਦੀ ਵੀਡੀਓ ਆਪਣੇ ਚੈਨਲ ਤੇ ਬਹੁਤ ਪਾਈਆਂ ਹੋਏ ਨੇ ਤੇ ਜਾ ਕੇ ਚੈੱਕ ਕਰੋ। ਨਾਲੇ ਆਹ ਚੀਜ਼ ਇੱਕ ਨੋਟ ਕਰੋ, ਇਹ ਜਿਹੜੇ ਗੇਟ ਬਣਦੇ ਕਲਾਸੀਕਲ ਲੁੱਕ ਹਵੇਲੀਆਂ ਜਿਨ੍ਹਾਂ ਦੀ ਬਣਾਈਆਂ ਹੋਈਆਂ ਨੇ ਜਾਂ ਮੰਨ ਲਓ ਪੁਰਾਣੇ ਲੁੱਕ 'ਚ ਜਿਹੜੇ ਘਰ ਬਣਾਏ ਹੋਏ ਨੇ, ਮਕਾਨ ਬਣਾਏ ਹੋਏ ਨੇ, ਉਹਦੇ ਵਾਸਤੇ ਇਹ ਗੇਟ ਬਹੁਤ ਵਧੀਆ ਲੱਗਦਾ ਜੇ ਫਰੰਟ 'ਚ ਇਹ ਗੇਟ ਬਣਿਆ ਹੋਵੇ। ਤੇ ਆਪਣਾ ਗੇਟ ਮੰਨ ਲਓ ਡਾਟ ਲਾਤੀ ਹੈ, ਮੇਨ ਪਹਿਲੀ ਡਾਟ, ਦੂਹਰੀ ਡਾਟ ਲਾਤੀ ਹੈ ਤੇ ਇਹਦੇ ਤੇ ਤਿੰਨ ਡਾਟਾਂ ਲੱਗਦੀਆਂ ਹੁੰਦੀਆਂ। ਇੱਕ ਜਿਹੜੀ ਮੇਨ ਦੂਹਰੀ ਡਾਟ ਲਾਤੀ, ਇੱਕ ਮਹਿਰਾਬ ਹੋ ਗਿਆ, ਦੂਜੀ ਮੰਨ ਲਓ ਇੱਕ ਸੁਰਾਹੀ ਡਾਟ ਕਹਿ ਦਿਓ। ਤੇ ਆਹ ਗੇਟ ਹੈ ਮੇਨ ਤੇ ਪਿੱਲਰਾਂ ਦਾ ਜਿਹੜੇ ਹਜੇ ਤਾਂ ਇਹ ਖਾਲੀ ਪਿੱਲਰ ਹੀ ਚੱਕੇ ਗਏ ਆ ਤੇ ਜਿਵੇਂ ਜਿਵੇਂ ਆਪਾਂ ਇਹਨੂੰ ਕੰਪਲੀਟ ਕਰਾਂਗੇ, ਇਹ ਪਿੱਲਰਾਂ ਦੇ ਜਿਹੜੇ ਖਾਨੇ ਹੈਗੇ ਇਹਨਾਂ 'ਚ ਆਪਾਂ ਡਿਜ਼ਾਈਨ ਭਰ ਦਾਂਗੇ, ਜਿਹੜਾ ਮੰਨ ਲਓ ਕਲਾਸੀਕਲ ਲੁੱਕ ਜਿਹੜਾ ਡਿਜ਼ਾਈਨ ਹੁੰਦਾ ਉਹ ਵਾਲਾ ਡਿਜ਼ਾਈਨ ਭਰਾਂਗੇ। ਤੇ ਚੈੱਕ ਕਰੋ ਕੰਮ। ਤੇ ਇੱਟਾਂ ਇੱਥੇ ਬਹੁਤ ਹੀ ਵਧੀਆ ਆਈਆਂ ਨੇ, 13 ਰੁਪਏ ਪੀਸ ਆ ਇੱਟ। ਤੇ ਇੱਟ ਦੀ ਕੁਆਲਿਟੀ ਚੈੱਕ ਕਰੋ, ਇੱਕ ਵਾਰੀ ਸੋਰਾ ਤਾਂ ਜ਼ਰੂਰ ਆਉਂਦਾ ਇੱਟਾਂ 'ਚ, ਪਰ ਇੱਟ ਬਹੁਤ ਵਧੀਆ ਹੈ। ਆ ਪੰਜ ਸੁਰਾਖਾਂ ਵਾਲੀ ਇੱਟ ਆ ਇਹ, ਤਕਰੀਬਨ 13 ਰੁਪਏ ਇੱਟ ਪਈ ਹੈ, ਮਸ਼ੀਨੀ ਇੱਟ, ਇੱਟ ਬਹੁਤ ਸਾਫ਼ ਹੈ। ਤੇ ਆਹ ਟਾਈਲ ਹੈ, ਆਹ 2 ਇੰਚੀ ਟਾਈਲ 'ਚ ਆ ਗਈ। ਤੇ ਇਹ ਤਿੰਨ ਸੁਰਾਖਾਂ ਵਾਲੀ, ਦੋ ਤਰ੍ਹਾਂ ਦੀ ਇੱਟ ਵਰਤ ਰਹੇ ਹਾਂ ਆਪਾਂ, ਇੱਕ ਤਾਂ ਪੰਜ ਸੁਰਾਖਾਂ ਵਾਲੀ ਤੇ ਇੱਕ ਮੰਨ ਲਓ ਟਾਈਲ ਹੈਗੀ ਤਿੰਨ ਸੁਰਾਖਾਂ ਵਾਲੀ। ਤੇ ਆਹ ਤੁਹਾਡੇ ਸਾਹਮਣੇ ਬੈਕ ਸਾਈਡ ਇੱਥੇ ਨਾਰਮਲ ਇੱਟਾਂ ਲੱਗਦੀਆਂ ਨੇ। ਬੈਕ ਸਾਈਡ ਜਿਵੇਂ ਫਰੰਟ ਤੇ ਆਪਣੀ ਮਸ਼ੀਨੀ ਇੱਟ ਲੱਗਦੀ ਜਿਹੜੀ ਮਹਿੰਗੀ ਹੁੰਦੀ ਹੈ, ਬਾਕੀ ਜਿਹੜੀ ਇੱਟ ਹੈ ਉਹ ਨਾਰਮਲ ਇੱਟ ਲੱਗਦੀ ਜਿਹੜੀ ਆਮ ਭੱਠੇ ਤੇ ਮਿਲ ਜਾਂਦੀ ਹੈ। ਤੇ ਤੁਹਾਡੇ ਸਾਹਮਣੇ ਹੈ। ਤੇ ਕਿਵੇਂ ਲੱਗਿਆ ਆਪਣਾ ਕੰਮ? ਮੇਨ ਆਪਣਾ ਦਰਵਾਜ਼ੇ ਹਵੇਲੀਆਂ ਦਾ ਹੀ ਕੰਮ ਹੁੰਦਾ। ਤੇ ਆਪਣੇ ਸੰਦੀਪ ਬਾਈ, ਵਿਜਪਾਲ ਬਾਈ ਜੀ ਪੀ ਰਹੇ ਚਾਹ, ਜ਼ੂਮ ਕਰਕੇ ਦਿਖਾ ਦਈਏ। ਤੇ ਆ ਆਪਣੇ ਦਲੀਪ ਬਾਈ, ਸਾਹਮਣੇ ਫੇਸ ਦਿਖਾ ਦਿਓ, ਨਹੀਂ ਤਾਂ ਲੋਕਾਂ ਨੇ ਪਛਾਣਨਾ ਨਹੀਂ ਵੀ ਕਿਹਨੇ ਬਣਾਇਆ ਸੀਗਾ ਗੇਟ। ਅੱਛਾ। ਆ ਆਪਣੇ ਛੋਟੇ ਭਰਾ ਬਹੁਤ ਮਿਹਨਤੀ, ਉਜਾੜੂ ਬਹੁਤ ਜ਼ਿਆਦਾ ਆਉਂਦਾ।
ਬਾਕੀ ਆਹ ਰਹਿ ਗਿਆ, ਆਹ ਰਹਿ ਗਿਆ। ਆਹ ਕਹਿੰਦਾ ਮੇਰੀ ਵੀ ਵੀਡੀਓ ਬਣਾ ਦਿਓ। ਤੇ ਇਹ ਗੇਟ ਬਣਾਉਣ ਮੇਨ ਬੰਦੇ ਨੇ ਚਾਰ। ਤੇ ਮੈਂ ਇੱਕ ਗੱਲ ਇਹਨਾਂ ਨੂੰ ਕਹਿਣਾ ਚਾਹੁੰਦਾ ਵੀ ਮੇਰੀ ਗੱਲ ਦਾ ਗੁੱਸਾ ਨਾ ਕਰਿਓ ਕਰੋ। ਕਈ ਵਾਰੀ ਤੁਸੀਂ ਐਂ ਕਰਦੇ ਹੋ ਤਾਂ ਮੇਰਾ ਵੀ ਦਿਮਾਗ ਖਰਾਬ ਹੋ ਜਾਂਦਾ ਤੇ ਧੱਕਾ ਜਿਹਾ ਹੋ ਜਾਂਦਾ। ਬਾਕੀ ਆਪਾਂ ਵਧੀਆ ਹੈਗੇ ਆ। ਲਓ ਜੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਸਤਰੀ ਭਰਾਵਾਂ ਦਾ ਚੈਨਲ ਹੈ ਜੀ। ਧੰਨਵਾਦ।